ਲੰਮੇ ਸਮੇਂ ਤੋਂ ਅਸੀਂ ਇਸ ਨਾਲ ਜੂਝ ਰਹੇ ਹਾਂ। ਸਾਡੀ ਸੰਘਰਸ਼ ਕਮੇਟੀ ਔਰ ਐਮਸੀ ਸਹਿਬਾਨ ਲੰਮੇ ਸਮੇਂ ਤੋਂ ਬੈਠੇ। ਅੱਜ ਸਾਨੂੰ ਛੱਬੀ ਜਨਵਰੀ ਨੂੰ ਇਹ ਰੋਸ ਮਾਰਚ ਕਿਉਂ ਕਰਨਾ ਪਿਆ?
ਨਹੀਂ, ਉਹ ਗੱਡੀ ਮੰਗਾਓ ਆਪਣੀ, ਮੈਂ ਵੀ ਜਾਣਾ ਬਸ, ਮੈਂ ਵੀ ਆਉਣਾ ਬਸ, ਗੱਡੀ ਮੰਗਾਓ। ਗੱਡੀ ਮੰਗਾਓ।
ਕਿਉਂਕਿ ਇਸ ਸ਼ਹਿਰ ਦੀ ਬਹੁਤ ਬਹੁਤ ਵੱਡੀ ਸਮੱਸਿਆ।
ਹਾਂ, ਗੱਡੀ ਮੰਗਾ ਲਓ।
ਮੈਥੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਦੱਸਿਆ ਕਿ ਮੈਂ ਸ- ਜ਼ਿਆਦਾ ਸਮਾਂ ਨਹੀਂ ਲੈਣਾ। ਇਹਦਾ ਪੱਕਾ ਹੱਲ ਉਹੀ ਹੈ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਪੱਕੇ ਹੱਲ ਬਿਨਾ ਇਹਦਾ ਕੋਈ ਇਲਾਜ ਨਹੀਂ। ਥਰਮਲ ਦੇ ਵਿੱਚ ਪਾਣੀ ਜਾਣਾ ਚਾਹੀਦਾ ਹੈ ਔਰ ਸਰਕਾਰਾਂ ਜ਼ਿੰਮੇਵਾਰ ਨੇ, ਸਮੇਂ-ਸਮੇਂ ਦੀ ਸਰਕਾਰ ਜ਼ਿੰਮੇਵਾਰ ਹੁੰਦੀ ਹੈ ਲੋਕਾਂ ਦੇ ਹੱਲਾਂ ਵਾਸਤੇ। ਅੱਜ ਮੈਂ ਵਧਾਈ ਦਿੰਦਾ ਕਮੇਟੀ ਨੂੰ ਸਾਰੀ ਨੂੰ ਔਰ ਸਾਰੇ ਸ਼ਹਿਰ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਇਕੱਠੇ ਹੋ ਕੇ ਅੱਜ ਆਪਾਂ ਸੰਘਰਸ਼ ਜਿਹੜਾ ਲੜ ਰਹੇ ਹਾਂ, ਇਹਦੀ ਤੁਹਾਡੀ ਜਿੱਤ ਹੋਣੀ ਹੈ ਕਮੇਟੀ ਦੀ, ਸ਼ਹਿਰ ਦੀ, ਕਿਉਂਕਿ ਅੱਜ ਸੀਵਰੇਜ ਦੇ ਵਿੱਚ ਵਾਟਰ ਸਪਲਾਈ ਦਾ ਪਾਣੀ ਰਲ ਰਿਹਾ ਹੈ। ਜੇ ਸਰਕਾਰ ਨੇ ਛੇਤੀ ਇਹਦਾ ਹੱਲ ਨਾ ਕੀਤਾ ਤਾਂ ਸ਼ਹਿਰ ਦੇ ਅੰਦਰ ਬਿਮਾਰੀ ਫੈਲਣ ਦਾ ਬਹੁਤ ਵੱਡਾ ਖਤਰਾ ਹੈ, ਬਹੁਤ ਵੱਡਾ ਡਰ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਫਿਰ ਜਿੱਥੇ ਕਮੇਟੀ ਨੂੰ ਵਧਾਈ ਦਿੰਦਾ, ਉੱਥੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜ਼ਰੂਰ ਕਹਿਣਾ ਚਾਹੂੰਗਾ, ਸੀਵਰੇਜ ਦਾ ਹੱਲ ਹੈ ਜਿਹੜਾ ਇਹ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਔਰ ਪੱਕਾ ਹੱਲ ਉਹੀ ਹੈ ਜੋ ਆਪਾਂ ਸਾਰਿਆਂ ਨੇ ਦੱਸਿਆ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।